ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤੇ ਅੱਜ ਆਪਾਂ ਪਹੁੰਚੇ ਹਾਂ ਪਿੰਡ ਘੁੰਮਣ ਕਲਾਂ, ਜ਼ਿਲ੍ਹਾ ਬਠਿੰਡਾ, ਚਹਿਲ ਐਗਰੀ ਵਰਕਸ ਤੇ। ਤੇ ਆਪਾਂ ਤੁਹਾਨੂੰ ਇੱਥੇ ਬਾਈ ਟਰਾਲੀਆਂ ਬਣਾਉਂਦਾ ਬਹੁਤ ਹੀ ਵਧੀਆ। ਤੇ ਪਹਿਲਾਂ ਤਾਂ ਆਪਾਂ ਤੁਹਾਨੂੰ ਇਹਦੀ ਲੋਕੇਸ਼ਨ ਦੱਸ ਦਈਏ। ਆਹ ਜਿਹੜਾ ਬਠਿੰਡਾ ਮਾਨਸਾ ਰੋਡ ਆ ਗਿਆ, ਜਿਹੜਾ ਚੱਲ ਰਿਹਾ ਹੈਗਾ, ਇਹ ਬਠਿੰਡਾ ਮਾਨਸਾ ਰੋਡ ਤੇ ਜਮਾ ਉੱਪਰ ਆ, ਪੈਟਰੋਲ ਪੰਪ ਦੇ ਸਾਹਮਣੇ ਸ਼ਾਪ ਆ ਗਈ, ਵਰਕਸ ਆ ਗਈ। ਤੇ ਬਾਕੀ ਨੇੜੇ ਸੈਫਰਨ ਰਿਜ਼ੋਰਟ ਆ ਗਿਆ। ਤੇ ਬਾਕੀ ਤੁਸੀਂ ਕਰੋ ਵਿਜ਼ਿਟ। ਬਾਕੀ ਆਜੋ ਆਪਾਂ ਬਾਈ ਨਾਲ ਕਰਾਉਂਦੇ ਹਾਂ ਤੁਹਾਡੀ ਗੱਲਬਾਤ ਤੇ ਦਿਖਾਉਂਦੇ ਹਾਂ ਤੁਹਾਨੂੰ ਬਾਈ ਦੀਆਂ ਟਰਾਲੀਆਂ ਤੇ ਰੇਟ ਰੂਟ ਬਾਰੇ ਦੱਸਦੇ ਹਾਂ, ਕਰਦੇ ਹਾਂ।
ਹੋਰ ਠੀਕ ਹੋ ਬਾਈ ਜੀ?
ਠੀਕ ਆ, ਵਧੀਆ। ਹੋਰ ਠੀਕ ਹੈ, ਕੰਮ ਕਾਰ ਕਿਵੇਂ ਚੱਲਦਾ? ਵਧੀਆ?
ਵਧੀਆ ਜੀ, ਵਧੀਆ, ਫੁੱਲ ਚੜ੍ਹਾਈ ਤੇ।
ਠੀਕ ਹੈ। ਹੋਰ ਅੱਜ ਦੇ ਜਾਣਕਾਰੀ ਟਰਾਲੀਆਂ ਬਾਰੇ।
ਬਸ ਆਹ ਖੜੀਆਂ, ਦੇਖ ਲਓ ਜੀ, ਕੋਈ ਗੱਲ ਨਹੀਂ, ਪੁੱਛੋ ਕੀ
ਤੇ ਕਿੰਨੇ ਕਿੰਨੇ ਫੁੱਟ ਆ ਗਈ ਜਿਹੜੀ ਆਹ ਟਰਾਲੀ ਆ ਗਈ?
ਇਹ 11 6।
11 6।
ਹਾਂਜੀ।
ਠੀਕ ਹੈ। ਤੇ ਇਹਨਾਂ ਦੇ ਮੰਨ ਲਓ ਚਾਦਰ ਚੂਦਰ ਕਿਹੜੀ ਲਾਉਂਦੇ ਹੋ ਤੁਸੀਂ?
ਚਾਦਰ ਆਪਾਂ ਲਾਉਂਦੇ ਜਿਵੇਂ ਸਾਈਡਾਂ ਹੋ ਗਈਆਂ ਜੀ, ਤੇ ਇਹ Tata ਦੀ ਲੱਗਦੀ ਹੈ।
Tata ਦੀ। ਹਾਂਜੀ। ਤੇ ਚਾਸੀ?
ਚਾਸੀ MC।
ਹਾਂਜੀ। ਠੀਕ ਹੈ। ਇਹ ਆ ਗਈ 11 ਫੁੱਟੀ ਆ ਗਈ?
ਇਹ 11 6, ਹਾਂਜੀ। 2.25 ਬਾੜ ਆ ਗਈ।
2.25 ਬਾੜ।
ਹਾਂਜੀ।
ਤੇ ਆਹ ਜਿਵੇਂ ਆਹ ਬੈੱਡ ਲੱਗਿਆ ਹੋਇਆ ਹੈਗਾ?
ਇਹ ਬੈੱਡ 3 ਫੁੱਟ ਆ ਜੀ, 3 ਫੁੱਟ ਜਾਲੀ ਲੱਗਦੀ ਹੈ।
3 ਫੁੱਟ?
ਹਾਂਜੀ।
ਠੀਕ ਹੈ। ਤੇ ਇਹਨਾਂ ਦਾ ਕੀ ਹਿਸਾਬ ਕਿਤਾਬ ਆ, ਕੀ ਰੇਟ ਰੂਟ ਹੈ, ਜਿਵੇਂ ਮੰਨ ਲਓ ਇਹ ਆ ਗਈ?
ਇਹਨਾਂ ਦਾ ਰੇਟ ਜੀ, ਜਿਵੇਂ ਇਹ ਖੜੀ ਹੈ ਜੀ ਹੁਣ ਟਰਾਲੀ, ਚਾਰ ਚੁਫੇਰੋਂ ਜਿਵੇਂ ਬੰਦ ਆ ਜੀ ਹੁਣ।
ਠੀਕ ਹੈ।
ਤੇ ਕੱਲੀ ਟੋਪੀ ਤੋਂ ਬਗੈਰ ਜੀ ਇਹ।
ਠੀਕ ਹੈ।
ਇਹਦਾ ਰੇਟ ਜੀ ਆਪਾਂ ਜਿਵੇਂ 1.32 33 ਚ ਸੇਲ ਕਰਦੇ ਹਾਂ।
1.32 33।
ਹਾਂਜੀ।
ਠੀਕ ਹੈ। ਤੇ ਆ ਜਿਵੇਂ ਦੂਸਰੀਆਂ ਆ ਗਈਆਂ ਟਰਾਲੀਆਂ, ਆਜੋ ਹੋਰ ਵੀ ਦਿਖਾਉਂਦੇ ਆਪਾਂ ਤੁਹਾਨੂੰ। ਇਹਦੀ ਕੀ ਡਿਟੇਲ ਆ, ਜਿਵੇਂ ਆਹ ਟਰਾਲੀ ਆ ਗਈ?
ਜਿਵੇਂ ਇਹ ਟਰਾਲੀ ਆ ਜੀ, ਇਹਦਾ ਵੀ ਉਹੀ ਰੇਟ ਆ ਜੀ, ਇੱਕੋ ਹੀ ਰੇਟ ਆ ਜੀ ਇਹਨਾਂ ਦਾ।
ਅੱਛਾ, ਰੇਟ ਇੱਕੋ ਹੀ ਆ ਇਹਨਾਂ ਦਾ।
ਹਾਂਜੀ, ਜਿਵੇਂ ਆਪਾਂ ਵੀ ਮੰਨ ਲਈਏ ਵੀ ਜਿਵੇਂ ਟੋਪੀ ਲਾਤੀ, ਜਿਵੇਂ ਆਹ ਟਰਾਲੀ ਖੜੀ ਆ ਜੀ।
ਠੀਕ ਆ। ਇਹਦੇ
ਇਹ ਜਿਵੇਂ ਜੀ ਆਪਣਾ ਸੇਲ ਹੁੰਦੀ ਆ ਜੀ 35 ਚ ਜਾਂ 40 ਚ, ਇਹ ਲੋਟਾਂ ਸੇਲ ਹੁੰਦੀ ਆ ਜੀ।
ਠੀਕ। ਉਹ ਉੱਪਰ ਜਿਹੜੀ ਜਾਲੀ ਆ ਗਈ, ਉਹਨੂੰ ਟੋਪੀ ਕਹਿ ਰਹੇ ਹੋ?
ਟੋਪੀ, ਹਾਂਜੀ।
ਉੱਪਰ ਉਤਲੇ ਪਾਸੇ ਆ ਗਈ ਜਿਹੜੀ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ। ਇਹ ਹਿੱਸਾ ਹੁੱਸਾ ਆ ਗਿਆ ਇਹਦਾ?
ਇਹ ਹਿੱਸਾ ਜੀ ਜਿਵੇਂ ਆਪਾਂ ਕਹਿ ਦਿੰਦੇ ਆ ਜੀ, ਜਿਵੇਂ ਡੱਡੂ ਹੱਬ ਜੀ।
ਠੀਕ ਹੈ।
ਡੱਡੂ ਹੱਬ ਵਾਲੇ ਵੀ ਪਾ ਕੇ ਦੇ ਦਿੰਦੇ ਆ, ਉਹਦੇ ਵਿੱਚ ਥੋੜਾ ਜਿਹਾ ਕੀਮਤ ਦਾ ਫਰਕ ਪੈ ਜਾਂਦਾ ਜੀ, ਥੱਲੇ ਆ ਜਾਂਦਾ ਜੀ ਲੇਬਰ। ਜਿਵੇਂ ਹੁਣ ਆਪਾਂ ਸਟੀਲੀ ਹੱਬ ਆ ਤੇ ਜਾਂ Tata ਦੀ ਹੱਬ ਵਾਲਾ, ਉਹ ਥੋੜਾ ਜਿਹਾ ਮਹਿੰਗਾ ਪੈਂਦਾ ਜੀ।
ਠੀਕ ਹੈ, ਠੀਕ ਹੈ।
ਤੇ ਉਹਦਾ ਥੋੜਾ ਜਿਹਾ ਰੇਟ ਵੀ ਜਿਵੇਂ ਆਪਾਂ ਕਹਿ ਦਈਏ ਵੀ ਹੁਣ ਜਿਵੇਂ 32 33 ਆਖਿਆ ਸੀਗਾ ਜਾਂ 35 40 ਚ ਟੋਪੀ ਲਾ ਕੇ ਜੀ।
ਠੀਕ ਹੈ।
ਉਹ ਆਪਾਂ Tata ਦੀ ਹੱਬ ਵਾਲਾ ਹੀ ਲਾ ਕੇ ਦੇ ਦਾਂਗੇ ਜੀ ਅਗਲੇ।
ਠੀਕ ਹੈ।
ਹਾਂਜੀ।
ਬਾਕੀ ਆਜੋ ਬਈ, ਆਪਾਂ ਅੰਦਰ ਵੀ ਤੁਹਾਨੂੰ ਦਿਖਾਉਂਦੇ ਆ ਜਿਹੜੇ ਕਰੀ ਜਾਂਦੇ ਆ ਤਿਆਰ।
ਵਰਕਸ ਦੇ ਅੰਦਰ ਦਿਖਾਉਂਦੇ ਆਪਾਂ ਤੁਹਾਨੂੰ। ਇੱਥੇ ਕਰਦੇ ਹੋ ਫਿਰ ਤਿਆਰ ਸਾਰੀਆਂ?
ਹਾਂਜੀ, ਹਾਂਜੀ।
ਤੇ ਆਹ ਬੈਂਪਰ ਬੂੰਪਰ ਵੀ ਆ ਗਏ ਜਿਹੜੇ ਤੁਸੀਂ
ਹਾਂ ਬਾਈ, ਜਿਵੇਂ ਇਹ ਆਪਣਾ ਧਾਕੀ ਵਾਲੇ ਇਹ ਬੈਂਪਰ ਹੁੰਦੇ ਆ, ਇਹ ਵੀ ਬਣਾ ਦਿੰਦੇ ਆ ਜੀ ਆਪਾਂ।
ਇਹਦਾ ਕੀ ਰੇਟ ਰੂਟ ਚੱਲਦਾ?
ਇਹਦਾ ਰੇਟ ਜੀ ਦੇ ਅਗਲੇ ਨੇ ਕੁਆਂਟਲਾਂ ਦੇ ਹਿਸਾਬ ਨਾਲ, ਜਿਵੇਂ ਕਿਲੋ ਦੇ ਹਿਸਾਬ ਨਾਲ ਬਣਾਉਣਾ, ਉਵੇਂ ਵੀ ਬਣਾ ਦਾਂਗੇ ਜੀ।
ਠੀਕ ਆ।
ਜਿਵੇਂ 120 ਰੁਪਏ ਕਿਲੋ ਜੀ।
ਠੀਕ ਆ।
ਤੇ ਊਂ ਉੱਕਣ ਪੁੱਕਾ ਲੈ ਕੇ ਜਾਣਾ, ਜਿਵੇਂ 8000 ਦਾ, 8500 ਦਾ ਮੰਨ ਕੇ ਚੱਲੋ ਜੀ, ਐਂ ਬਣਾ ਕੇ ਦੇ ਦਾਂਗੇ ਜੀ। ਪੂਰਾ ਟੌਪ ਦਾ ਬਣਾ ਕੇ ਦੇਵਾਂਗੇ ਜੀ।
ਠੀਕ ਹੈ, ਠੀਕ ਹੈ।
ਰੰਗ ਰੁੰਗ ਕਰਕੇ ਕੰਪਲੀਟ ਜੀ।
ਠੀਕ ਹੈ।
ਹਾਂਜੀ।
ਬਾਕੀ ਪੇਂਟ ਪੂੰਟ ਤਾਂ ਟਰਾਲੀਆਂ ਵੀ ਤੁਸੀਂ ਇੱਥੇ ਹੀ ਕਰਦੇ ਹੋ ਨਾ?
ਹਾਂਜੀ, ਪੇਂਟ ਇੱਥੇ, ਹਾਂਜੀ, ਆਪਣੇ ਪੇਂਟਰ ਇੱਥੇ ਹੀ ਆਉਂਦਾ ਜੀ ਘੁੰਮਣ ਕਲਾਂ ਤੋਂ।
ਠੀਕ ਆ।
ਆਹ ਪੇਂਟਰ ਦਾ ਨੰਬਰ ਲਿਖਿਆ ਹੋਇਆ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਤੁਸੀਂ ਆਹ ਬੈਂਪਰ ਬਣਾਈ ਜਾਂਦੇ ਹੋਗੇ ਟਰੈਕਟਰਾਂ ਦੇ, ਹੋਰ ਵੀ ਅਸੈਸਰੀ ਬਣਾ ਦਿੰਦੇ ਹੋ, ਪੈਰਦਾਨ
ਜਿਵੇਂ ਆਪਣੇ ਪੈਰਦਾਨ ਹੋ ਗਏ ਜੀ ਟਰੈਕਟਰਾਂ ਦੇ।
ਠੀਕ ਆ।
ਇਹ ਵੀ ਬਣਾ ਦਿੰਦੇ ਆ ਜੀ ਆਪਾਂ, ਹਾਂਜੀ।
ਠੀਕ ਹੈ, ਠੀਕ ਆ।
ਹਾਂਜੀ।
ਬਾਕੀ ਬਈ ਤੁਹਾਨੂੰ ਆਪਾਂ ਦੱਸਦੇ ਆਂ ਵੀ ਬਾਈ ਦਾ ਕੰਮ ਪੂਰਾ ਵਧੀਆ ਹੈਗਾ। ਜੇ ਕਿਸੇ ਨੇ ਕੋਈ ਟਰਾਲੀ ਲੈਣੀ ਆ ਤਾਂ ਇੱਥੇ ਇਹਨਾਂ ਨਾਲ ਸੰਪਰਕ ਕਰ ਸਕਦਾ। ਤਾਂ ਆਪਾਂ ਤੁਹਾਨੂੰ ਜਿਹੜਾ ਨੰਬਰ ਹੈਗਾ ਤੇ ਉਹ ਨੰਬਰ ਵੀ ਤੁਹਾਨੂੰ ਅੰਦਰ ਮੈਂਸ਼ਨ ਕਰ ਦਿਆਂਗੇ ਵੀਡੀਓ 'ਚ, ਤੇ ਅੱਗੇ ਆਜੂ, ਤੁਸੀਂ ਦੇਖ ਲਿਓ ਨੰਬਰ, ਬਾਈ ਨਾਲ ਕੰਟੈਕਟ ਕਰ ਸਕਦੇ ਹੋ ਇੱਥੇ। ਤੇ ਬਾਕੀ ਲੋਕੇਸ਼ਨ ਤੁਹਾਨੂੰ ਦੱਸ ਹੀ ਦਿੱਤੀ ਆ ਵੀ ਜਿਹੜਾ ਬਠਿੰਡਾ ਮਾਨਸਾ ਰੋਡ ਆ, ਉਹ ਤੇ ਲੋਕੇਸ਼ਨ ਹੈਗੀ ਇਹ।
ਹਾਂਜੀ।
ਤੇ ਉਹ ਸਾਰਾ ਤੁਹਾਨੂੰ ਦੱਸਤਾ ਪਹਿਲਾਂ ਵੀਡੀਓ 'ਚ। ਬਾਕੀ ਆਜੋ ਅੰਦਰ ਦਿਖਾਉਂਦੇ ਆ ਆਪਾਂ ਤੁਹਾਨੂੰ ਜਿੱਥੇ ਤਿਆਰ ਕਰਦੇ ਆ ਟਰਾਲੀਆਂ ਇਹ। ਆ ਗਈ ਵਰਕ ਆ, ਹੁਣ ਕਰੀ ਜਾਂਦੇ ਹੋ ਤਿਆਰ ਇਹਨੂੰ?
ਹਾਂਜੀ, ਆਹ ਟਰਾਲੀਆਂ ਤਿਆਰ ਹੋ ਰਹੀ ਹੈ ਜੀ।
ਕੈ ਫੁੱਟੀ ਆ ਟਰਾਲੀ ਇਹ?
ਇਹ 11 6 ਜੀ, 2.25 ਬਾੜ ਆ ਜੀ।
11 6, 2.25 ਬਾੜ।
ਹਾਂਜੀ।
ਠੀਕ ਹੈ। ਬਾਕੀ ਦੇਖ ਸਕਦੇ ਹੋ ਬਾਈ, ਕੰਮ ਪੂਰਾ ਵਧੀਆ ਬਾਈ ਦਾ। ਆ ਕਰੀ ਜਾਂਦੇ ਆ ਤਿਆਰ। ਬਾਕੀ ਬਈ ਜੇ ਕਿਸੇ ਨੇ ਊਂ ਤਿਆਰ ਕਰਾਉਣੀ ਹੋਵੇ ਇੱਕ ਸਾਈ ਤੇ, ਮੰਨ ਲਓ ਕਿ ਹੋਰ ਟਾਈਪ ਦੀ, ਉਹ ਵੀ ਸਾਰੀ ਤਿਆਰ ਕਰ ਦੇਣੇ?
ਸਾਰੇ ਟਾਈਪ ਦੀ ਤਿਆਰ ਕਰਾਂਗੇ ਜੀ, ਹਾਂਜੀ, ਜਿਵੇਂ ਵੀ ਡਿਮਾਂਡ ਆ ਗਾਹਕ ਦਾ।
ਠੀਕ ਹੈ।
ਉਹ ਵੀ ਕਰਕੇ ਦੇਵਾਂਗੇ।
ਠੀਕ ਹੈ। ਬਾਕੀ ਜਿਵੇਂ ਤੁਸੀਂ ਨਾ ਰੇਟ ਦੱਸਿਆ ਹੈਗਾ, ਤੇ ਮੌਕੇ ਤੇ ਕੋਈ ਲੈਸ ਵੀ ਹੋ ਜੂ ਇਹ ਚੋਂ?
ਹਾਂ ਹਾਂ, ਹੋ ਜੂਗਾ ਜੀ, ਮੌਕੇ ਤੇ ਕਰ ਦਾਂਗੇ ਜੀ ਲੈਸ।
ਠੀਕ ਹੈ ਬਾਈ, ਮੌਕੇ ਤੇ ਨਾ ਜਿਹੜੇ ਮੈਂ ਤੁਹਾਨੂੰ ਰੇਟ ਦੱਸੇ ਆ, ਉਹਨਾਂ ਚੋਂ ਲੈਸ ਹੋ ਜੂਗਾ। ਬਾਕੀ ਕੰਮ ਪੂਰਾ ਵਧੀਆ ਬਾਈ ਦਾ, ਤੁਸੀਂ ਦੇਖੋ ਆ ਕੇ ਇੱਥੇ ਨਾ ਤੇ ਖਰੀਦੋ। ਤੇ ਬਾਕੀ ਨੰਬਰ ਤੁਸੀਂ ਆ ਹੀ ਗਿਆ ਤੁਹਾਡੇ ਕੋਲੇ, ਠੀਕ ਆ।
ਹਾਂ ਬਾਈ ਜੀ, ਜਿਵੇਂ ਹੁਣ ਆਹ ਟਰਾਲੀ ਆ ਜੀ, ਆਹ ਟਰਾਲੀ ਖੜੀ ਆ, ਇਹ ਲੈ ਕੇ ਜਾਂਦੇ ਆ ਮੁੰਡੇ, ਅਲੀਕਿਆਂ ਤੋਂ ਆਉਣਗੇ ਜੀ। ਤੇ ਉਹਨਾਂ ਨੂੰ ਜੀ ਆਪਾਂ 1.35 ਦੀ ਸੇਲ ਕਰੀ ਆ ਜੀ ਇਹ।
ਅਲੀਕਿਆਂ ਤੋਂ?
ਹਾਂਜੀ, ਅਲੀਕਿਆਂ।
ਅਲੀਕਾ ਕਿਹੜਾ, ਹਰਿਆਣੇ ਚ?
ਨਹੀਂ ਨਹੀਂ, ਅਲੀਕੇ ਆ ਜੀ, ਅੱਛਾ, ਰਾਮਪੁਰੇ ਫੂਲ ਕੋਲੇ ਰਹਿ ਗਿਆ ਜੀ।
ਠੀਕ ਆ। ਹਾਂਜੀ। ਆਹ ਟਰਾਲੀ ਸੇਲ ਹੋ ਗਈ ਇਹ?
ਇਹ ਕੱਲ੍ਹ ਲੈ ਕੇ ਜਾਣੀ ਸੀਗੀ ਜੀ, ਟੋਪੀ ਨਾ ਉੱਪਰੋਂ ਰੰਗ ਕਰਨ ਵਾਲੀ ਰਹਿੰਦੀ ਸੀਗੀ, ਤਾਂ ਕਰਕੇ ਰੋਕ
ਇਹ ਮੰਨ ਲਓ ਟੋਪੀ ਵਾਲੀ ਆ ਗਈ 1.35 ਦੀ।
ਹਾਂਜੀ ਹਾਂਜੀ। ਇਹ ਕੰਪਲੀਟ ਜੀ ਸਾਰਾ, ਮਤਲਬ ਵੀ ਵਿੱਚ ਟੋਪੀ ਲਾ ਕੇ ਜੀ।
ਠੀਕ ਹੈ, ਠੀਕ ਹੈ।
ਜਮਾਂ ਕੰਪਲੀਟ ਇਹ 1.35 ਦੀ ਜਿਵੇਂ ਆਪਾਂ ਸੇਲ ਕਰੀ ਆ।
ਠੀਕ ਆ।
ਹਾਂਜੀ।
ਬਾਕੀ ਬਈ ਇੱਧਰ ਵੀ ਆ ਬਾਈ ਦੀਆਂ ਤਿਆਰ ਕਰੀਆਂ ਖੜੀਆਂ ਨੇ ਟਰਾਲੀਆਂ, ਤੁਸੀਂ ਦੇਖ ਸਕਦੇ ਹੋ। ਆਹ ਸਾਰੀਆਂ ਟਰਾਲੀਆਂ ਤਿਆਰ ਕਰੀਆਂ ਖੜੀਆਂ ਨੇ ਇੱਧਰ। ਬਾਕੀ ਬਈ ਤੁਸੀਂ ਹੁੱਕ ਹੱਕ ਸਾਰਾ ਦੇਖ ਸਕਦੇ ਹੋ, ਹਿੱਸਾ ਹੁੱਸਾ ਪੂਰਾ ਵਧੀਆ ਲਾਇਆ ਹੋਇਆ ਹੈਗਾ। ਬਾਕੀ ਬਈ ਇੱਕ ਵਾਰੀ ਤੁਸੀਂ ਆ ਕੇ ਇੱਥੇ ਦੇਖੋ, ਇਹਦਾ ਕੰਮ ਦੇਖੋ। ਬਾਕੀ ਬਈ ਤੁਸੀਂ ਆਹ ਪੇਂਟ ਦੇਖ ਸਕਦੇ ਹੋ, ਪੂਰੀਆਂ ਸੋਹਣੀਆਂ ਤਿਆਰ ਕੀਤੀਆਂ ਨੇ ਟਰਾਲੀਆਂ ਤੁਹਾਡੇ ਸਾਹਮਣੇ ਆ। ਬਾਕੀ ਬਈ ਆਹ ਦੇਖ ਸਕਦੇ ਹੋ ਤੁਸੀਂ, ਇੱਥੇ ਹੀ ਪੇਂਟ ਕਰੀ ਜਾਂਦੇ ਆ ਇਹ। ਆਹ ਟਰਾਲੀਆਂ ਬਾਈ ਲੱਗਿਆ ਪਿਆ ਪੇਂਟ ਕਰਨ। ਬਾਕੀ ਬਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਹੁਣ ਆਪਾਂ ਚੱਲੇ ਆਂ ਵਾਪਸ ਤੇ ਆਪਾਂ ਤੁਹਾਨੂੰ ਮਿਲਦੇ ਆਂ ਕਿਸੇ ਵਧੀਆ ਵਲੌਗ ਦੇ ਨਾਲ, ਵਧੀਆ ਵੀਡੀਓ ਦੇ ਨਾਲ। ਤੇ ਦਿਓ ਆਗਿਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।